ਇਹੀ ਸੀ ਵੀ ਜੋ ਜਾਖੜ ਸਾਹਿਬ ਨੇ ਕਿਹਾ, ਉਹ ਸਾਡੇ ਪਾਰਟੀ ਦੇ ਪ੍ਰਧਾਨ ਨੇ, ਪ੍ਰੈਜ਼ੀਡੈਂਟ ਨੇ ਤੇ ਸਾਰੀ ਲੀਡਰਸ਼ਿਪ ਬੈਠੀ ਆ। ਅੱਜ ਅਸੀਂ ਜੋ ਰਾਹਤ ਸਮੱਗਰੀ ਆ ਸਾਰੀ ਸਟੇਟਾਂ ਤੋਂ ਆਈ ਹੋਈ, ਕਿਉਂਕਿ ਪੰਜਾਬ ਸਭ ਦਾ ਹੈ, ਉਹ ਗੁਜਰਾਤ ਚੋਂ ਵੀ, ਹਿਮਾਚਲ ਚੋਂ ਲਈ ਵੀ, ਮੱਧ ਪ੍ਰਦੇਸ਼ ਤੋਂ ਆਈ, ਰਾਜਸਥਾਨ ਤੋਂ ਆਈ, ਦਿੱਲੀ ਤੋਂ ਆਈ, ਗੁਜਰਾਤ ਤੋਂ ਟਰੱਕ ਜਿਹੜੇ ਨੇ ਉਹ ਭਰੇ ਪਏ ਆ, ਕੋਈ ਕਿਸੇ ਚੀਜ਼ ਦੀ ਕਮੀ ਨਹੀਂ। ਚਾਰ ਗਡਾਊਨ ਵੱਡੇ ਬੀਜੇਪੀ ਨੇ ਉਰੇ ਲੈ ਕੇ ਜਲੰਧਰ 'ਚ ਰੱਖੇ ਆ। ਕੁਝ ਜ਼ਿਲ੍ਹਿਆਂ ਨੂੰ ਸਮਾਨ ਸਿੱਧਾ ਜਾ ਰਿਹਾ, ਜਿਵੇਂ ਦੱਸਿਆ ਪ੍ਰਧਾਨ ਜੀ ਨੇ, 10-10 ਵੱਡੀਆਂ ਜਿਹੜੇ ਟ੍ਰੇਨ ਦੇ ਰੈਕ ਨੇ ਉਹ ਸਰਕਾਰ ਲਈ ਵੀ ਅਲੱਗ 10 ਡੱਬੇ ਭਰ ਕੇ ਕੱਪੜਿਆਂ ਦੇ, ਹੋਰ ਸਾਰਾ ਭਾਂਡਿਆਂ ਦੇ, ਉਹ 10 ਸਰਕਾਰ ਲਈ ਆ ਰਹੇ ਆ ਪੰਜਾਬ ਦੇ ਲਈ, 10 ਜਿਹੜੇ ਆ ਉਹ ਬੀਜੇਪੀ ਪਾਰਟੀ ਲਈ ਆ ਰਹੇ ਆ ਅਲੱਗ-ਅਲੱਗ। ਤੇ ਇਸ ਕਰਕੇ ਅੱਗੇ ਵੀ ਸਾਨੂੰ ਹੁਣੀ ਇਨਫੋਰਮੇਸ਼ਨ ਮਿਲੀ ਸੀ ਬੈਠੇ ਹੀ ਵੀ ਬਹੁਤ ਵੱਡੀ ਪ੍ਰੋਬਲਮ ਜਿਹੜੀ ਆ ਵੈਟਰਨਰੀ ਡਾਕਟਰਾਂ ਦੀ ਲੋੜ ਆ, ਡੰਗਰਾਂ 'ਚ, ਜਾਨਵਰਾਂ 'ਚ ਬੜੀ ਪ੍ਰੋਬਲਮ ਆ ਰਹੀ ਹੈ ਕਿਉਂਕਿ ਉਹ ਗਾਰ 'ਚ, ਪਾਣੀ 'ਚ ਖੜੇ ਰਹੇ ਨੇ। ਅਸੀਂ ਮੌਕੇ ਤੇ ਹੀ ਬੈਠੇ ਹੋਣੀ ਹਰਿਆਣੇ CM ਨਾਲ ਗੱਲ ਕੀਤੀ, ਹਰਿਆਣਾ CM ਨੂੰ ਕਿਹਾ ਤੁਸੀਂ ਕਰਨਾਲ ਤੋਂ ਜਾਂ ਹੋਰ ਕਿਤੇ ਪ੍ਰਬੰਧ ਕਰਕੇ ਜਿੰਨੇ ਵੈਟਰਨਰੀ ਡਾਕਟਰ ਆ ਸਾਡੇ ਭੇਜ ਸਕਦੇ ਹੋ ਹਰਿਆਣੇ ਤੋਂ, ਉਹ ਭੇਜੋ। ਫਿਰ ਅਸੀਂ ਐਨੀਮਲ ਹਸਬੈਂਡਰੀ ਮਿਨਿਸਟਰ ਨੇ ਜਿਹੜੇ, ਉਹਨਾਂ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਉਹ ਸੈਂਟਰ ਵੱਲੋਂ ਜਿੰਨੇ ਵੀ ਡੰਗਰ ਸਾਡੇ ਜਾਨਵਰ ਇਹਨਾਂ ਦੇ ਵੈਟਰਨਰੀ ਡਾਕਟਰ ਨੇ ਉਹ ਜ਼ਿਆਦਾ ਤੋਂ ਜ਼ਿਆਦਾ ਭੇਜੇ ਜਾਣ। ਹਜੇ ਤਾਂ ਇਹ ਬਹੁਤ ਚੀਜ਼ਾਂ ਹੈ ਜਿਹੜੀਆਂ ਪ੍ਰੋਬਲਮ ਸਾਡੇ ਇਸ਼ੂ ਅੱਗੇ ਖੜੇ ਨੇ। ਬਹੁਤ ਵੱਡੀ ਲੋੜ ਆ ਸਾਨੂੰ ਜਿਹੜੇ ਜਾਨਵਰ ਸਾਡੇ ਮਰੇ ਪਏ ਨੇ ਉਹਨਾਂ ਨੂੰ ਕਿਵੇਂ ਅਸੀਂ, ਉਹਦੇ ਲਈ ਵੀ ਕੈਮੀਕਲਸ ਨੇ ਜਿਹੜੇ ਕਈ ਸਟੇਟ ਨਾਲ ਸੰਬੰਧ ਕੀਤਾ ਹੈ ਵੀ ਉਹਨਾਂ ਦੇ ਛਿੜਕੇ ਤੇ ਉਹਨਾਂ ਦਾ ਮਤਲਬ ਉਹ ਉਹਨਾਂ ਦਾ ਡੀਕੰਪੋਜ਼ ਜਾਂ ਉਹਨਾਂ ਦਾ ਕੀਤਾ ਜਾਵੇ। ਇਸ ਕਰਕੇ ਬੜੀਆਂ ਗੱਲਾਂ ਏ ਜਿਹੜੀਆਂ ਹੋ ਰਹੀਆਂ ਏ ਤੇ ਬਾਕੀ ਆਉਣ ਵਾਲੇ ਦਿਨਾਂ 'ਚ ਤੁਹਾਡੇ ਮੂਹਰੇ ਬੀਜੇਪੀ ਕੱਲੀ ਕੱਲੀ ਜਗ੍ਹਾ, ਕੱਲੇ ਕੱਲੇ ਸੇਵਾ, ਸਾਡੀ ਸਾਰੀ ਟੀਮਾਂ ਹਰ ਮੰਡਲ ਲੈਵਲ ਤੇ, ਪਿੰਡ ਲੈਵਲ ਤੇ, ਸ਼ਹਿਰ ਲੈਵਲ ਤੇ ਕੋਈ ਵੀ ਕਮੀ ਕਸਰ ਨਹੀਂ ਛੱਡੇਗੀ। ਮੈਂ ਇਹ ਸਾਰੇ ਪੰਜਾਬ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ।
ਬਿੱਟੂ ਸਾਹਿਬ, ਚੀਮਾ ਸਾਹਿਬ ਨੇ ਹੁਣੇ ਐਸਡੀਆਰਐਫ ਦਾ ਡਾਟਾ ਦੱਸਿਆ ਹੈਗਾ ਆ। ਉਹਨਾਂ ਨੇ ਕਿਹਾ ਕਿ 2023 ਦੇ ਵਿੱਚ 22-23 ਚ 208 ਕਰੋੜ।
ਆ ਗਈ ਸਰ, ਮੈਂ ਉੱਥੇ ਮੌਜੂਦ ਸੀ ਪ੍ਰਧਾਨ ਮੰਤਰੀ ਜੀ ਨਾਲ। ਉੱਥੇ ਇਹਨਾਂ ਨੇ ਕ੍ਰੌਪ ਦੇ ਲਈ ਕੁੱਲ 1858 ਕਰੋੜ ਮੰਗੇ। 1 ਰੁਪਈਆ ਵੀ ਇਹਨਾਂ ਨੇ ਹੋਰ ਕਿਸੇ ਲਈ ਨਹੀਂ ਮੰਗਿਆ। 1858 ਦੇ ਵਿੱਚੋਂ 1600 ਕਰੋੜ ਜੇ ਨੁਕਸਾਨ ਫਸਲ ਦਾ ਲਾਈਏ ਤੇ 1600 ਕਰੋੜ ਰੁਪਈਆ ਤਾਂ ਉਦਣ ਹੀ ਮਿਲ ਗਿਆ, ਤੇ ਮੰਗਿਆ ਕੁੱਲ 1858 ਕਰੋੜ ਆ। ਮੈਂ ਤੁਹਾਨੂੰ ਡਾਟਾ ਸਾਰਾ ਜਿਹੜਾ ਏ, ਇਹ ਜੋ ਉੱਥੇ ਇਹਨਾਂ ਨੇ ਪ੍ਰੈਜੈਂਟੇਸ਼ਨ ਦਿੱਤੀ ਆ ਉਹਦੇ ਬਾਰੇ। ਉਦੋਂ ਬਾਅਦ ਇਹਨਾਂ ਨੇ ਹੋਰ ਪੈਸਾ ਸਾਰਾ ਆਪਣੇ ਮਹਿਕਮਿਆਂ ਲਈ ਮੰਗਿਆ, ਕਿਸੇ ਗਰੀਬ ਲਈ ਨਹੀਂ, ਕਿਸੇ ਛੱਤ ਲਈ ਨਹੀਂ, ਕਿਸੇ ਕੋਠੇ ਲਈ ਨਹੀਂ, ਕਿਸੇ ਜਾਨਵਰ। ਆ ਮੈਂ ਤੁਹਾਨੂੰ ਭਰ ਦੱਸ ਦਿੰਨਾ ਵੀ ਇਹਨਾਂ ਨੇ ਅੱਗੇ ਡਿਪਾਰਟਮੈਂਟ ਆਫ ਵਾਟਰ ਸੋਰਸਿਸ ਲਈ ਮੰਗਿਆ, ਰੂਰਲ ਡਿਵੈਲਪਮੈਂਟ ਲਈ ਮੰਗਿਆ, ਪੰਚਾਇਤੀ ਹੈਲਥ ਲਈ ਮੰਗਿਆ ਵੀ ਸਾਡੇ ਹਸਪੀਟਲ ਢਹਿ ਗਏ ਜੀ, ਉਹਨਾਂ ਲਈ ਦਿਓ, ਸਾਡੇ ਜੀ ਸੜਕਾਂ ਟੁੱਟ ਗਈਆਂ, ਪਬਲਿਕ। ਉਦੋਂ ਬਾਅਦ ਕਰਦੇ ਕਰਦੇ ਲੋਕਲ ਬਾਡੀਜ਼ ਲਈ, ਕਾਰਪੋਰੇਸ਼ਨ 'ਚ ਇਹਨਾਂ ਦੇ ਕਿਹੜੇ ਹੜ੍ਹ ਆਏ ਆ, ਕਾਰਪੋਰੇਸ਼ਨ ਲਈ ਪੈਸਾ ਕਾਹਦੇ ਲਈ ਮੰਗ ਰਹੇ ਆ, ਕਿਹੜਾ ਕਿਹੜਾ ਉਹਦੇ ਲਈ ਇਹਨਾਂ ਨੇ ਮੰਗ ਲਏ, ਫੂਡ ਸਪਲਾਈ ਲਈ ਪੈਸੇ ਮੰਗ ਲਏ ਇਹਨਾਂ ਨੇ, ਵਾਟਰ ਸਪਲਾਈ ਸੈਨੀਟੇਸ਼ਨ ਲਈ ਮੰਗ ਲਏ, ਸਕੂਲ ਐਜੂਕੇਸ਼ਨ ਲਈ ਮੰਗ ਲਏ। ਅਖੀਰ ਕਹਿੰਦੇ ਜੀ 4 ਕਰੋੜ ਰੁਪਈਆ ਸਾਨੂੰ ਫੋਰੈਸਟ ਤੇ ਵਾਈਲਡ ਲਾਈਫ ਦਾ ਵੀ ਦੇ ਦਿਓ। ਬਈ ਅਗਲਾ ਪ੍ਰਬੰਧ ਲੋਕਾਂ ਦਾ ਨਹੀਂ ਆ। ਮੈਂ ਤੁਸੀਂ ਕੋਈ ਵੀ ਆ ਮੇਰਾ ਡਾਟਾ ਹੈ ਜਿਹੜਾ ਸਰਕਾਰ ਦਾ, ਇਹ ਪ੍ਰਾਈਮ ਮਿਨਿਸਟਰ ਸਾਹਿਬ ਦੇ ਮੂਹਰੇ ਇਹਨਾਂ ਨੇ ਪ੍ਰੈਜ਼ੈਂਟ ਕੀਤਾ, ਪੈਸਾ ਮੰਗਿਆ ਏ। ਤੇ ਜੇ ਕੁੱਲ ਇਹਨਾਂ ਨੇ 1858 ਕਰੋੜ ਮੰਗੇ, ਉਹ ਚ 1600 ਆ ਗਿਆ, ਪਾਓ ਖਾਤਿਆਂ 'ਚ ਲੋਕਾਂ ਦੇ ਪੈਸਾ। ਤੁਸੀਂ ਆਪਣੀਆਂ ਸੜਕਾਂ ਦਾ ਮੁਰੰਮਤ ਤੁਸੀਂ ਕਿਸੇ ਵੇਲੇ ਵੀ ਕਰ ਸਕਦੇ ਹੋ, ਆਪਣੇ ਹਸਪੀਟਲ ਦਾ ਜਿਹੜੀਆਂ ਟੁੱਟੀਆਂ ਇਮਾਰਤਾਂ ਉਹਦਾ ਜਦ ਮਰਜ਼ੀ ਪ੍ਰਬੰਧ ਕਰ ਲਿਓ, ਹੋ ਜਾਊਗਾ ਬਾਅਦ ਚ। ਪਰ ਆਹ ਪੈਸਾ ਜਿਹੜਾ ਲੋਕਾਂ ਦਾ ਏ, 12,000 ਕਰੋੜ ਰੁਪਈਆ ਤੁਹਾਡੇ ਕੋਲ ਪਹਿਲਾਂ ਪਿਆ ਏ, ਉਹ ਕਿੱਥੇ ਆ 12,000 ਕਰੋੜ ਰੁਪਈਆ? ਮੈਂ ਜੋ ਤੁਹਾਨੂੰ ਹਿਸਾਬ ਦੱਸ ਰਿਹਾ ਵੀ 12,000 ਕਰੋੜ ਰੁਪਈਏ ਦੇ ਵਿੱਚੋਂ ਕੁਛ ਵੀ ਇਹਨਾਂ ਦਾ ਬਚਿਆ ਨਹੀਂ। ਉਹ ਤਨਖਾਹਾਂ ਦੇਣ 'ਚ, ਉਹ ਬਾਕੀ ਪੈਸਾ ਉਹ 12,000 ਕਰੋੜ ਰੁਪਈਆ ਉਡਾ ਚੁੱਕੇ ਆ।
ਲੱਗਦਾ ਜਿਵੇਂ ਹੋਰ ਕੋਈ ਰਾਹਤ ਪੈਕੇਜ ਅਗਰ ਕੇਂਦਰ ਵੱਲੋਂ ਆਉਂਦਾ ਤੇ ਸਿਰਫ ਆਪਣੇ ਡਿਪਾਰਟਮੈਂਟ 'ਚ ਰੱਖਣਗੇ।
ਇੱਕ ਗੱਲ ਹੋਰ ਸੁਣ ਲਓ, ਇੱਕ ਗੱਲ ਹੋਰ ਸੁਣੋ, ਜਿਹੜੇ ਡਿਪਟੀ ਕਮਿਸ਼ਨਰ ਨੇ, ਡੀਸੀ ਨੇ, ਤੁਸੀਂ ਆਪਣੇ ਡੀਸੀ ਨੂੰ ਹੀ ਪਤਾ ਕਰ ਲਿਓ, ਹਰ ਡੀਸੀ ਰਾਹਤ ਕਾਰਜਾਂ ਲਈ ਪੈਸੇ ਮੰਗ ਰਹੇ ਆ। ਹਰ ਡੀਸੀ ਦੇ ਖਾਲੀ ਪਏ ਨੇ ਖਾਨੇ, ਕੋਈ ਉਹਨਾਂ ਕੋਲ ਕੋਈ ਪੈਸਾ ਨਹੀਂ। ਜਿਹੜਾ ਮਾੜਾ ਮੋਟਾ ਉਹਨਾਂ ਦੇ ਕੋਲ ਪੈਸਾ ਸੀ, ਰੈੱਡ ਕਰਾਸ 'ਚ ਪੈਸਾ ਇਕੱਠਾ ਕੀਤਾ ਹੁੰਦਾ ਡੀਸੀਆਂ ਨੇ, ਉਹ ਪੈਸੇ 'ਚੋਂ ਕੰਮ ਚਲਾਇਆ। ਕੋਈ ਪੈਸਾ ਕਿਸੇ ਡੀਸੀ ਕੋਲ ਨਹੀਂ। ਡੀਸੀ ਨੇ ਚਿੱਠੀਆਂ ਲਿਖੀਆਂ, ਤੁਹਾਡੇ ਕੋਲ ਮੂਹਰੇ ਆ ਜਾਣਗੀਆਂ, ਚੀਫ ਸੈਕਟਰੀ ਨੂੰ ਵੀ ਭਾਈ ਪੈਸਾ ਦਿਓ, ਤੇ ਉੱਥੋਂ 1 ਰੁਪਈਆ ਵੀ ਜਿਹੜਾ ਇਹਨਾਂ ਕੋਲ ਨਹੀਂ ਆਇਆ। ਮੈਂ ਕੁਐਸਚਨ ਦਾ ਜਵਾਬ ਦੇ ਦਾਂ ਵੀ ਮੈਂ ਜਿਵੇਂ ਤੁਸੀਂ ਪੁੱਛਿਆ ਹੋਰ ਕਲੀਅਰ ਪ੍ਰਾਈਮ ਮਿਨਿਸਟਰ ਦੇ, ਮੈਂ ਕਲੀਅਰ ਪ੍ਰਾਈਮ ਮਿਨਿਸਟਰ ਨੇ, ਮੈਂ ਦੁਬਾਰਾ ਤੁਹਾਨੂੰ ਉਹ ਵਰਡ ਸੁਣਾ ਦਿੰਨਾ। ਪ੍ਰਾਈਮ ਮਿਨਿਸਟਰ ਨੇ ਕਲੀਅਰਲੀ ਇਹ ਕਿਹਾ ਬਈ ਭਾਈ ਮੈਂ ਇਹ 1600 ਕਰੋੜ ਤੁਹਾਨੂੰ ਇਮੀਡੀਏਟਲੀ, ਆ ਸੁਣਾਓ ਜੀ ਵੀਡੀਓ ਕੱਢ ਕੇ ਜੋ ਪ੍ਰਧਾਨ ਮੰਤਰੀ ਜੀ ਨੇ ਇਹ ਗੱਲ ਕਹੀ ਆ ਬਈ ਮੈਂ ਇਹ ਪੈਸਾ, ਬਾਕੀ ਜਿਹੜਾ ਪੈਸਾ ਏ ਚਾਹੇ ਉਹ ਮੈਂ ਅਲੱਗ-ਅਲੱਗ ਸਕੀਮ ਸੈਂਟਰ ਦੀਆਂ ਹੋਣ, ਉਹਦੇ ਵਿੱਚ ਬਹੁਤ ਸਕੀਮਸ ਨੇ, ਚਾਹੇ ਹੋਰ ਪੈਸਾ ਜਿਹੜਾ ਕਿ ਜਦੋਂ ਅਸੈਸਮੈਂਟ ਹੋਏਗੀ ਵੀ ਕਿੰਨੇ ਦਾ। ਹੁਣ ਇਹਨਾਂ ਨੇ ਕੀ ਮੰਗਿਆ? ਇਹਨਾਂ ਨੇ ਇਸੇ ਦੇ ਵਿੱਚ ਹੀ ਇਹਨਾਂ ਨੇ ਜਿਹੜਾ ਪੈਸਾ ਏ ਉਹ ਕਿਵੇਂ ਕੋਈ ਮਾਪਦੰਡ ਲਾ ਸਕਦਾ। ਅੱਜ ਤੁਸੀਂ ਹਰਪਾਲ ਚੀਮਾ ਸਾਹਿਬ ਦੀ ਬਾਅਦ ਚ ਜਦੋਂ CM ਸਾਹਿਬ ਨੇ ਕਿਹਾ 20,000 ਕਰੋੜ ਦੀ ਗੱਲ, ਉਹਦੇ ਵਿੱਚ ਚੀਮਾ ਜੀ ਨੇ ਕੀ ਕਿਹਾ? ਸੌਰੀ, ਜਿਹੜਾ ਇਹਨਾਂ ਨੇ ਕਿਹਾ ਸੀ 20,000 ਅਸੀਂ ਦਵਾਂਗੇ, ਜਦੋਂ ਚੀਮਾ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਕਿਹਾ 20,000 ਤੱਕ, ਤੱਕ ਸ਼ਬਦ ਆ ਗਿਆ ਵੀ 20,000 ਤੱਕ। It means ਵੀ ਕਿਸੇ ਨੂੰ ਅਸੀਂ 2000 ਦਵਾਂਗੇ, ਕਿਸੇ ਨੂੰ 5000 ਦਵਾਂਗੇ, ਕਿਸੇ ਨੂੰ 10, 20,000 ਤੱਕ ਤਾਂ ਹਾਈਐਸਟ ਲਿਮਿਟ ਉਹਦੀ ਤੈਅ ਕੀਤੀ ਹੈ ਇਹਨਾਂ ਨੇ। ਇਹ ਨਹੀਂ ਕਿ ਵੀ 20,000, ਇਹ ਤੁਸੀਂ ਦੁਬਾਰਾ ਉਹਨੂੰ ਦੇਖ ਲਓ ਧਿਆਨ ਨਾਲ, ਉਹਨੂੰ ਸ਼ਬਦ ਉਹਨਾਂ ਨੇ 20,000 ਤੱਕ ਵਰਤਿਆ। ਤੇ ਇਹ ਜਿਹਾ ਹਾਂ।
ਬਿੱਟੂ ਜੀ, ਟੈਕਨੀਕਲੀ ਦੱਸੋ, they can spend that 12,000 crore rupees without the state pooling ਜਿਹੜੀ ਹੈ, ਜਿਹੜਾ 3000 ਕਰੋੜ ਕੋਲੋਂ ਪਾਣਗੇ, 3000 ਕਰੋੜ ਕੋਲੋਂ ਪਾਣਗੇ ਤੇ ਫੇਰ ਹੀ ਸਪੈਂਡ ਹੋਏਗਾ।
ਆਪਾਂ ਫੇਸਬੁੱਕ ਤੇ ਪਾਇਆ ਹੋਇਆ। ਇੱਕ ਮਿੰਟ, ਆਹ ਪਹਿਲਾਂ ਸੁਣ ਲਿਓ, ਆਹ ਪਹਿਲਾਂ ਸੁਣ ਲਿਓ ਇੱਕ ਮਿੰਟ।
भारत सरकार पूरी तरह राज्य सरकार के साथ रह करके जो भी
ਸਪੀਕਰ ਚਲਾ ਦਿਓ।
से कंधा मिलाकर के कर सकते हैं, पूरा प्रयास रहेगा।
ਨੀਚੇ ਨੀਚੇ ਮਿਲ ਜਾਣਾ।
मैं 1600 करोड़ रुपया पंजाब के हवाले करूंगा ताकि उनको तुरंत जो काम करने हैं वो कर सकते हैं।
ਤੁਰੰਤ ਜੋਗਾ
सभी विषयों में भारत सरकार अपनी योजनाओं से जो कुछ भी कर सकते हैं वो प्रायोरिटी देकर पूरा किया जाएगा।
ਪੂਰਾ ਕੀਤਾ।
ਜਿਹੜੀ ਗੱਲ ਮੈਂ
ਤੁਹਾਨੂੰ ਇਹ ਨਹੀਂ ਪਤਾ, ਜਦੋਂ ਆਪਾਂ ਕੰਨ ਤੇ ਸੁਣਦੇ ਆਂ, ਇੱਥੋਂ ਸੁਣਦੇ ਆ ਨਾ, ਥੱਲੇ ਥੋੜੀ ਸੁਣਦੇ
तुरंत जो काम करने हैं वो कर सकते हैं। सभी विषयों में भारत सरकार अपनी योजनाओं से जो कुछ भी कर सकते हैं, भारत सरकार पूरी तरह राज्य सरकार के साथ रह करके जो भी कदम से कदम मिलाकर, कंधे से कंधा मिलाकर के कर सकते हैं, पूरा प्रयास है।
ਹਾਂ। ਫੇਰ ਸੁਣ ਲਿਓ ਇੱਕ ਵਾਰ।
मैं 1600 करोड़ रुपया पंजाब के हवाले करूंगा ताकि उनको तुरंत जो काम करने हैं वो कर सकते हैं। सभी विषयों में भारत सरकार अपनी योजनाओं से जो कुछ भी कर सकते हैं वो प्रायोरिटी देकर पूरा किया जाएगा।
ਦੱਸੋ ਹੁਣ ਐਦੂ ਕਲੀਅਰ ਕੀ ਪ੍ਰਧਾਨ ਮੰਤਰੀ ਜੀ ਕਹਿੰਦੇ ਨੇ?
ਟੈਕਨੀਕਲੀ ਜਿਹੜਾ ਮੇਰਾ ਸਵਾਲ ਵਿੱਚ ਰਹਿ ਗਿਆ, ਜਿਹੜਾ 12,000 ਕਰੋੜ ਕੁਦਰਤੀ ਆਪਦਾ ਦਾ ਸੀਗਾ, ਜਦ ਤੱਕ ਸਟੇਟ ਆਪਣਾ ਪੈਸਾ ਨਾ ਪਾਵੇ, ਉਹ ਖਰਚ ਨਹੀਂ ਹੋ ਸਕਦਾ। ਤੇ ਆਈਏਐਸ ਅਫਸਰਾਂ ਨੇ ਕਰ ਕਿੱਦਾਂ ਦਿੱਤਾ ਜੀ ਉਹਦੇ ਤੇ? ਹੋਰ ਕਿੱਦਾਂ, ਮਤਲਬ ਉਹਦੇ ਨਾਲ ਤਨਖਾਹਾਂ ਨਹੀਂ ਦਿੱਤੀਆਂ ਜਾ ਸਕਦੀਆਂ ਮੁਲਾਜ਼ਮਾਂ ਦੀਆਂ।
ਦੇਖੋ, ਬਿਲਕੁਲ ਜਿਹੜਾ ਇਹੀ ਤਾਂ ਗੱਲ ਹੈ, ਜਿਹੜਾ ਉੱਥੋਂ ਪੈਸਾ ਆਉਂਦਾ ਉਹ ਤਾਂ ਪੰਜਾਬ ਦੇ ਖਾਤੇ 'ਚ ਆਉਣਾ, ਕੋਈ ਅਲੱਗ ਅਕਾਊਂਟ ਨਹੀਂਗਾ, ਉਹ ਪੰਜਾਬ ਦੇ ਲਈ ਆਉਣਾ।
ਓਕੇ,
ਹੁਣ ਪੰਜਾਬ ਸਰਕਾਰ ਉਹ ਲੋਕਾਂ ਤੋਂ ਜਿਹੜੀ ਆਫਤ ਦਾ ਪੈਸਾ, ਉਹਨੂੰ ਜੇ ਉਹ ਤੇਲ ਗੱਡੀਆਂ 'ਚ ਤਨਖਾਹਾਂ 'ਚ ਡੀਸੀਆਂ ਨੂੰ ਦੇ ਕੇ ਜ਼ਿਲ੍ਹਿਆਂ 'ਚ ਕੰਮ ਚਲਾਉਂਦਾ ਰਹੇ, ਇਹ 'ਚ ਕੀ ਉਹ ਕੋਈ
ਨਹੀਂ, ਬਟ ਇਹ ਤੇ It's crime, ਇਹ ਤਾਂ ਕ੍ਰਾਈਮ ਹੈ।
ਇਹੀ ਤਾਂ ਗੱਲ ਆ। ਮੈਂ ਤੁਹਾਨੂੰ ਬਹੁਤ ਸਾਫ਼ ਲਫ਼ਜ਼ਾਂ 'ਚ ਦੱਸਦਾ, ਮੈਂ ਜੇ ਇੱਕ ਐਜ਼ ਏ ਮਿਨਿਸਟਰ ਤੁਹਾਨੂੰ ਬੋਲ ਰਿਹਾ, ਉਹਦੇ ਪਿੱਛੇ ਕੋਈ ਸੱਚਾਈ ਆ ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ। ਮੈਂ ਕਲੀਅਰਲੀ ਪੰਜਾਬ ਸਰਕਾਰ ਤੇ ਦੂਜਾ ਪੀਐਮਓ ਤੋਂ, ਜੋ ਪੀਐਮਓ ਤੋਂ ਮੇਰੀ ਗੱਲ ਹੋਈ ਆ, ਆਫੀਸਰਸ ਨਾਲ ਗੱਲ ਹੋਈ ਆ, ਇਹ ਉਹ ਪੈਸਾ 12,000 ਕਰੋੜ ਆ ਜਿਹੜਾ ਉਹ ਖਾ ਚੁੱਕੇ ਆ।
ਡੈਫੀਨੇਟਲੀ ਸਰਕਾਰ ਦਾ
ਮੈਂ ਤੁਹਾਨੂੰ ਕਲੀਅਰ ਐਜ਼ ਏ
ਕਾਰਵਾਈ ਕਰਵਾਓ।
Entire amount or
ਯਾਰ, ਕਾਰਵਾਈ ਇਹ ਚ ਕੀ ਫਾਂਸੀ ਹੁੰਦੀ ਆ?
ਨਹੀਂ ਸਰ, ਸਟੇਟ ਗਵਰਨਮੈਂਟ ਨੂੰ, ਸੈਂਟਰ ਨੂੰ ਯੂਸੀਜ਼ ਵੀ ਤਾਂ ਦੇਣੀਆਂ ਹੁੰਦੀਆਂ ਨਾ।
ਉਹੀ ਤਾਂ ਰੌਲਾ ਏ।
ਨਹੀਂ ਨਹੀਂ, ਬਟ have ਦੇ
ਇਹੀ ਤਾਂ ਹੀ ਤਾਂ ਇਹਨਾਂ ਦੇ ਪੈਸੇ ਬੰਦ ਹੋਏ ਹੋਏ ਨੇ, ਜਿਹੜੇ ਪੈਸੇ ਕਈ ਰੁਕੇ ਆ ਉਹ, that's why ਉਹੀ ਪ੍ਰੋਬਲਮ ਆ।
ਬਿੱਟੂ ਜੀ, ਇੰਟਾਇਰ ਅਮਾਉਂਟ ਲਾਤੀ ਜਾਂ ਵਿੱਚੋਂ ਕੋਈ ਪਾਰਟ ਕੀਤਾ ਜਾਂ ਸਾਰਾ ਖਰਚ?
ਦੇਖੋ, ਹਰ ਇੱਕ ਗੱਲ ਹੋਰ ਆ, ਕੁਝ ਪੈਸਾ ਹਰ 6 ਮਹੀਨੇ ਬਾਅਦ ਆਉਂਦਾ। ਇਹ ਕੋਈ ਇਹ ਨਹੀਂਗਾ ਵੀ ਇਹ ਪੈਸਾ ਲਗਾਤਾਰ, ਜਿਵੇਂ ਲਾਸਟ ਵਾਰ 600 ਕੁਛ ਕਰੋੜ ਆਇਆ, ਉਦੋਂ ਪਹਿਲਾਂ 400 ਕੁਛ ਕਰੋੜ ਆਇਆ, ਕਿਤੇ 200 ਕਰੋੜ ਆਇਆ। ਇਸ ਤਰੀਕੇ ਨਾਲ ਇਹ ਪੈਸਾ, ਉਹ ਜਿਹੜੀ ਟੋਟਲ ਅਮਾਉਂਟ ਬਣਦੀ ਆ ਸਾਲਾਂ ਦੀ, ਉਹ ਤੁਹਾਡੇ ਕੋਲ ਵੀ ਹੈਗੀ ਆ। ਉਹ ਕੋਈ
ਮੈਂ ਪੁੱਛਿਆ ਵੀ ਤੁਹਾਨੂੰ ਲੱਗਦਾ ਜੋ ਤੁਹਾਡੇ ਕੋਲ ਇਨਫੋਰਮੇਸ਼ਨ ਆ ਵੀ ਸਾਰਾ ਹੀ ਪੈਸਾ ਖਰਚਦਾ ਜਾਂ ਕੁਝ ਵਿੱਚੋਂ ਪਾਰਟ?
ਨਹੀਂ, ਕੱਖ ਵੀ ਨਹੀਂਗਾ, ਕੱਖ ਵੀ ਨਹੀਂਗਾ।
ਸਰ, ਆਪਣੇ ਪੇਜਿਸ
ਜੇ 35 35 ਕਰੋੜ ਰੁਪਈਆ ਜਿਹੜਾ ਦਿੱਤਾ ਗਿਆ ਏ, ਕੁੱਲ ਹਜੇ ਤੱਕ 60 ਕੁ ਕਰੋੜ ਰੁਪਈਆ ਪੰਜਾਬ ਸਰਕਾਰ ਨੇ ਰਿਲੀਜ਼ ਕੀਤਾ ਏ ਦੋ ਕਿਸ਼ਤਾਂ 'ਚ ਹਜੇ ਤੱਕ। ਪਰ ਮੈਂ ਤੁਹਾਨੂੰ ਇਹ ਬੜੀ ਕਲੈਰਿਟੀ ਨਾਲ ਇਹ ਗੱਲ ਦੱਸ ਦਿੰਨਾ, ਨਹੀਂ ਮੇਰੀ ਮੈਂ ਰਿਸਪੌਂਸਿਬਿਲਟੀ ਨਾਲ ਇਹ ਗੱਲ ਕਰ ਰਿਹਾ ਹਾਂ, ਇਹ ਪੈਸਾ ਜਿਹੜਾ ਏ ਇਸ ਵੇਲੇ ਪੰਜਾਬ ਸਰਕਾਰ ਦੇ ਕੋਲ ਨਹੀਂਗਾ।
ਮਿਸਯੂਜ਼ ਹੋ ਗਿਆ।
ਉਹ ਪੈਸਾ, ਮੈਂ ਇਹ ਨਹੀਂ ਕਹਿੰਦਾ ਮਿਸਯੂਜ਼ ਹੋ ਗਿਆ, ਪਰ ਮੈਂ ਇਹ ਕਹਿਣਾ ਵੀ ਜਿਸ ਕੰਮ ਲਈ ਉਹ ਪੈਸਾ ਸੀਗਾ ਉਸ ਕੰਮ ਤੇ ਉਹ ਨਹੀਂ ਲੱਗਿਆ। ਉਹ ਪੰਜਾਬ ਸਰਕਾਰ ਨੇ ਆਪਣਾ ਪੈਸਾ ਜਿਹੜਾ ਇਹ ਇੱਧਰ ਉੱਧਰ ਆਪਣੇ ਕੰਮਾਂ 'ਚ ਖਰਚ ਲਿਆ, ਡਿਵਰਟ ਕਰਤਾ।
ਪਰ ਬਿੱਟੂ ਜੀ, ਪੰਜਾਬ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ
ਨਹੀਂ, ਦੇਖੋ, ਗਿਆ ਕੇਂਦਰ ਦਾ ਫੰਡ ਹੈ, ਨੁਕਸਾਨ ਲੋਕਾਂ ਦੇ ਪੈਸੇ ਦਾ ਹੁੰਦਾ, ਕੇਂਦਰ ਦਾ ਫੰਡ।
ਦੇਖੋ, ਉਹ ਚ
Definitely you are centre.
75 25 ਦੀ ਰੇਸ਼ੋ ਪਾ ਕੇ ਕਰਨਾ, ਇਹਨਾਂ ਨੇ ਆਪਣੀ ਰੇਸ਼ੋ ਰੂਸ਼ੋ ਕੋਈ ਨਹੀਂ ਪਾਈ।
ਇਹ ਤਾਂ ਕ੍ਰਾਈਮ ਹੋ ਗਿਆ।
ਹੁਣ ਇਹ ਤਾਂ ਤੁਹਾਨੂੰ ਪਤਾ ਹੀ ਆ। ਦੇਖੋ ਦੇਖੋ ਦੇਖੋ, ਆ ਲਿਸਟ ਵੀ ਹੈਗੀ।
ਦੇਖੋ, ਸੈਂਟਰ ਗਵਰਨਮੈਂਟ ਟੇਕ ਐਕਸ਼ਨ, ਇਹਦਾ ਬੜਾ ਸੀਰੀਅਸ ਮੈਟਰ ਹੈ।
ਚਲੋ ਇਹ ਤਾਂ ਇਹਨਾਂ ਨੂੰ ਸਭ ਪਤਾ ਹੀ, ਕੋਈ ਇਹਨਾਂ ਤੋਂ ਲੁਕੀ ਛਿਪੀ ਗੱਲ ਨਹੀਂ ਗੀ। ਇੱਕ ਗੱਲ ਹੋਰ, ਇੱਕ ਗੱਲ ਮੈਂ ਬੜੀ ਮੰਦਭਾਗੀ ਆ, ਇਹ ਚਰਨਜੀਤ ਚੰਨੀ ਨੇ ਵੀ ਇਹੀ ਕੋਸ਼ਿਸ਼ ਕੀਤੀ ਸੀ। ਮੈਂ ਬੇਸ ਉਸ ਵੇਲੇ ਕਾਂਗਰਸ ਪਾਰਟੀ ਸੀ। ਇਹਨਾਂ ਦੀ ਕੋਸ਼ਿਸ਼ ਇਹ ਹੁੰਦੀ ਆ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਅਸੀਂ ਐਵੇਂ ਨਹੀਂ ਪਾਰਟੀ ਜੁਆਇਨ ਕੀਤੀ, ਉਹਨਾਂ ਦੀ ਉਦੋਂ ਵੀ ਕੋਸ਼ਿਸ਼ ਇਹ ਸੀ, ਇਹ ਪੰਜਾਬ ਲਈ ਨਹੀਂ ਕਿ ਸਿਰਫ ਪਾਰਟੀ ਦੀ ਸੋਚ ਸੋਚਦੇ ਆ। ਉਸ ਵੇਲੇ ਵੀ ਨਰਿੰਦਰ ਮੋਦੀ ਜੀ ਜਦੋਂ ਪੀਜੀਆਈ ਹਸਪੀਟਲ ਦਾ ਉਦਘਾਟਨ ਕਰਨ ਜਾ ਰਹੇ ਸੀ ਤੇ ਬੜਾ ਵੱਡਾ ਪੰਜਾਬ ਨੂੰ ਉਹਨਾਂ ਨੇ ਸਾਡੇ ਪੰਜਾਬ ਲਈ, ਮਤਲਬ ਹਰ ਫੀਲਡ 'ਚ ਉਹ ਗੱਫੇ ਦੇਣ ਆ ਰਹੇ ਸੀ। ਹੁਣ ਵੀ ਜਦੋਂ ਪ੍ਰਧਾਨ ਮੰਤਰੀ ਜੀ ਆਏ, ਦੇਖੋ ਜੋ ਜਾਖੜ ਸਾਹਿਬ ਨੇ ਕਿਹਾ, ਇੱਕ ਦੇਸ਼ ਦਾ ਪ੍ਰਾਈਮ ਮਿਨਿਸਟਰ ਆ ਰਿਹਾ, ਤੁਸੀਂ ਦੂਜੇ ਦਿਨ ਤਾਂ ਉੱਥੋਂ ਠੀਕ ਹੋ ਜਾਂਦੇ ਹੋ, ਤੁਸੀਂ ਉਦੋਂ ਹਸਪਤਾਲ ਚਾਹੇ ਕੁਛ, ਮੈਂ ਕਹਿੰਦਾ ਬਿਮਾਰੀ ਕਿਸੇ ਨੂੰ ਨਾ ਇਨਸਾਨ ਨਾ ਲਿਆਵੇ, ਪਰ ਤੁਸੀਂ ਉਦੋਂ ਆਨਲਾਈਨ ਹੋ ਜਾਂਦੇ ਉੱਥੋਂ, ਜਦੋਂ ਤੁਸੀਂ ਬਾਅਦ ਚ ਹੋਏ ਹੋ ਕੈਬਨਿਟ ਲਈ ਅਗਲੇ ਦਿਨ ਹੀ ਉਦੋਂ ਹੋ ਜਾਂਦੇ ਆਨਲਾਈਨ ਉੱਥੋਂ ਪ੍ਰਾਈਮ ਮਿਨਿਸਟਰ। ਚਲੋ ਫਿਰ
ਮਤਲਬ ਤੁਹਾਡਾ ਮੰਨਣਾ ਵੀ ਜਿੱਦਣ ਪ੍ਰਾਈਮ ਮਿਨਿਸਟਰ ਆਏ ਉੱਥੇ ਸੀਐਮ ਉਹਨਾਂ ਨਾਲ ਆਨਲਾਈਨ ਗੱਲ ਕਰ,
ਮੈਂ ਕਹਿੰਦਾ ਜੇ ਨਹੀਂ ਆ ਸਕਦੇ ਸੀ।
ਠੀਕ ਹੈ।
ਦੂਜੀ ਗੱਲ, ਸਭ ਤੋਂ ਸੀਨੀਅਰ ਵਜ਼ੀਰ ਉਹਨਾਂ ਦੇ ਦੋ ਨੇ, ਇੱਕ ਅਮਨ ਅਰੋੜਾ ਜੀ ਜਿਹੜੇ ਉਹਨਾਂ ਦੇ ਪਾਰਟੀ ਦੇ ਪ੍ਰੈਜ਼ੀਡੈਂਟ ਨੇ, ਦੂਜੇ ਉਹਨਾਂ ਦੇ ਫਾਈਨਾਂਸ ਮਿਨਿਸਟਰ। ਅਮਨ ਅਰੋੜਾ ਜੀ ਉੱਥੇ ਆਏ ਪਠਾਨਕੋਟ, ਪਰ ਜਿੱਥੇ ਗੁਰਦਾਸਪੁਰ ਸਾਰੀ ਗੱਲ ਕਰਨੀ ਸੀ ਉੱਥੇ ਜੂਨੀਅਰ ਮਿਨਿਸਟਰ ਜਿਹੜੇ ਨੇ, ਜੂਨੀਅਰ ਮਿਨਿਸਟਰ ਆਪਣੇ ਉਹਨਾਂ ਨੇ ਭੇਜੇ, ਜਿਹੜਿਆਂ ਨੂੰ ਮੈਂ ਇਹ ਨਹੀਂ ਕਹਿੰਦਾ ਮੰਤਰੀ ਬੜੇ ਸਤਿਕਾਰਯੋਗ ਨੇ, ਅਸੀਂ ਇੱਕ ਜ਼ਿਲ੍ਹੇ ਦੇ ਹਾਂ, ਪਰ ਉਹ ਨਵੇਂ ਮਿਨਿਸਟਰ ਨੇ, ਉਹ ਉੱਥੇ ਜਦੋਂ ਗੱਲ ਕਰਨੀ ਸੀ ਉੱਥੇ ਕੋਈ ਗੱਲ ਹੀ ਨਹੀਂ ਕੀਤੀ ਇਹਨਾਂ ਨੇ। ਹੁਣ ਮੈਂ ਇੱਕ ਹੋਰ ਆਰੋਪ ਲਾਉਣ ਲੱਗਿਆ ਅੱਜ, ਇਹ ਮੇਰਾ ਡਾਇਰੈਕਟ ਆਰੋਪ ਆ ਪੰਜਾਬ ਸਰਕਾਰ ਤੇ। ਪੰਜਾਬ ਸਰਕਾਰ ਇਹ ਕਹਿੰਦੀ ਆ ਨਾ ਸਾਡੇ ਸਾਰਾ ਕੰਟਰੋਲ ਆ ਜਿਹੜਾ, ਜਦੋਂ ਪੰਜਾਬ ਚ ਆ ਗਏ, ਚੀਫ ਸੈਕਟਰੀ ਤੁਹਾਡਾ, ਡੀਜੀਪੀ ਤੁਹਾਡਾ, ਸਾਰੇ ਸੈਕਟਰੀ ਤੁਹਾਡੇ, ਤੁਹਾਡਾ ਕੰਟਰੋਲ ਆ ਉੱਥੇ। ਤੁਸੀਂ ਪ੍ਰੋਗਰਾਮ ਰੱਖੇ ਜਿੱਥੇ ਕਿਸਾਨਾਂ ਨੂੰ ਮਿਲਾਉਣਾ ਸੀ ਜਾਂ ਐਨਡੀਆਰਐਫ ਦੀਆਂ ਟੀਮਾਂ ਨੂੰ ਮਿਲਾਉਣਾ ਸੀ, ਉਦੋਂ ਬਾਅਦ ਜਿੱਥੇ ਪੰਜਾਬ ਸਰਕਾਰ ਨੇ ਪ੍ਰੈਜ਼ੈਂਟ ਕਰਨਾ ਸੀ ਉਹ ਤਾਂ ਚੀਫ ਸੈਕਟਰੀ ਨੇ ਕੀਤਾ ਨਾ ਜੀ ਸਰ, ਉਹ ਕਿਸੇ ਪੀਐਮਓ ਨੇ ਤਾਂ ਕੀਤਾ ਨਹੀਂ। It means ਤੁਹਾਡੇ ਕੰਟਰੋਲ ਸੀ, ਤੁਹਾਡੀ ਪੁਲਿਸ ਸੀ, ਕਿਹਨੇ ਉੱਥੇ ਤੁਹਾਡੇ ਫੋਨ ਕਢਾਏ ਜੀ? ਤੁਹਾਡੇ ਐਸਐਸਪੀ ਸੀ, ਤੁਹਾਡੇ ਡੀਜੀਪੀ ਸਿਕਿਉਰਿਟੀ ਰਾਮ ਸਿੰਘ ਜੀ ਉੱਥੇ ਲੱਗੇ ਸੀ, ਬਾਕੀ ਡੀਜੀਪੀ ਜੀ ਸੀ। ਇਹ ਪੀਐਮ ਸਿਕਿਉਰਿਟੀ ਦੇ ਕੋਈ ਫੋਨ, ਅਸੀਂ ਵੀ, ਮੈਂ ਨਾਲ ਆਇਆ, ਸਾਡੇ ਫੋਨ ਪਹਿਲਾਂ ਜਮ੍ਹਾਂ ਸੀ। ਇਹ ਸਿਕਿਉਰਿਟੀ ਦੇ ਨੇ, ਕੋਈ ਜਾਣ ਕੇ ਕਿਸੇ ਨਾਲ ਥੋੜੀ ਹੁੰਦਾ। ਦੂਜੀ ਗੱਲ, ਜਿੱਥੇ ਤੱਕ ਉੱਥੇ ਸਭ ਤੋਂ ਵੱਡਾ ਕੰਮ ਐਨਡੀਆਰਐਫ ਤੇ ਆਪਣੀ ਫੌਜ ਤੇ ਬੀਐਸਐਫ ਨੇ ਕੀਤਾ। ਇਹਨਾਂ ਨੇ ਉਹਨਾਂ ਦੀ ਪ੍ਰੈਜੈਂਟੇਸ਼ਨ ਨਹੀਂ ਹੋਣ ਦਿੱਤੀ। ਇਹਨਾਂ ਨੇ ਫੌਜ ਦੇ ਜਰਨੈਲ ਬਾਅਦ ਚ ਮੈਨੂੰ ਕਹੇ, ਕਹਿੰਦੇ ਜੀ ਅਸੀਂ ਜਿਹੜਾ ਸਾਰਾ ਬਾਰਡਰ ਆ ਉਹਨੂੰ ਤਾਂ ਅਸੀਂ ਦੇਖਦੇ ਹਾਂ, ਤੇ ਅਸੀਂ ਪ੍ਰਾਈਮ ਮਿਨਿਸਟਰ ਨੂੰ ਪ੍ਰੈਜੈਂਟੇਸ਼ਨ ਦੇਣੀ ਚਾਹੁੰਦੇ ਸੀ ਵੀ ਕਿਵੇਂ ਇੱਥੇ ਬਾਰਡਰ ਤੇ ਬੰਨ ਬਣਾ ਕੇ ਅਸੀਂ ਇਹ 'ਚ ਮਦਦ ਕਰਾਂਗੇ ਪੰਜਾਬ ਦੀ, ਕਿਉਂਕਿ ਅਸੀਂ ਪੰਜਾਬ ਦਾ ਮੇਨ ਬਾਰਡਰ ਆ, ਇਹਦੇ ਕਰਕੇ ਦੇਸ਼ ਸੁਰੱਖਿਅਤ ਆ। ਅਸੀਂ ਆਪਣੀ ਪੂਰੀ ਪ੍ਰੈਜੈਂਟੇਸ਼ਨ ਬਣਾਈ ਸੀ ਵੀ ਅਸੀਂ ਫੌਜ ਦੇ ਵੱਲੋਂ ਕਿਵੇਂ ਮਦਦ ਕਰਾਂਗੇ। ਇਹਨਾਂ ਨੇ ਉਹ ਪ੍ਰੈਜੈਂਟੇਸ਼ਨ ਨਹੀਂ ਹੋਣ ਦਿੱਤੀ। ਇਹ ਮੇਰਾ ਸਿੱਧਾ ਪੰਜਾਬ ਸਰਕਾਰ ਤੇ ਕੁਐਸਚਨ। ਦੂਜੀ ਐਨਡੀਆਰਐਫ ਜਿਹਨੇ ਇੰਨੀ ਮਦਦ ਕੀਤੀ, ਉਹ ਦੱਸਣਾ ਚਾਹੁੰਦੇ ਸੀ ਵੀ ਅਸੀਂ ਕੀ ਅੱਗੇ ਕਰਨਾ ਚਾਹੁੰਦੇ ਹਾਂ ਜੀ। 20 ਟੁਕੜੀਆਂ ਤੋਂ ਉੱਤੇ ਤੇ ਉਹਨਾਂ ਦੀਆਂ ਲੱਗੀਆਂ, ਉਹਦੀ ਪ੍ਰੈਜੈਂਟੇਸ਼ਨ ਨਹੀਂ ਇਹਨਾਂ ਨੇ ਹੋਣ ਦਿੱਤੀ। ਪ੍ਰਾਈਮ ਮਿਨਿਸਟਰ ਸਾਹਿਬ ਅਖੀਰ ਇਹ ਚੀਜ਼ਾਂ ਨੋਟ ਨਹੀਂ ਕਰ ਰਹੇ ਸੀ। ਸਾਰਾ ਪੀਐਮਓ ਦਾ ਪ੍ਰੋਗਰਾਮ ਸੀ, ਇਹਨਾਂ ਨੇ ਆਪ ਉਹ ਕਰਕੇ ਉਦੋਂ ਬਾਅਦ ਸਾਰਾ ਕੁਝ ਬੰਦ ਕਰਵਾਤਾ। ਤੇ ਉਦੋਂ ਬਾਅਦ ਮੈਂ ਅਖੀਰਲੀ ਗੱਲ ਇਹ ਜ਼ਰੂਰ ਕਰੂੰਗਾ, ਚਰਨਜੀਤ ਚੰਨੀ ਦੀ ਵੀ ਉਹੀ ਸ਼ਰਾਰਤ ਸੀ ਵੀ ਪ੍ਰਾਈਮ ਮਿਨਿਸਟਰ ਨੂੰ ਦੂਰ ਰੱਖਿਆ ਜਾਵੇ ਪੰਜਾਬ ਦੇ ਪੰਜਾਬੀਆਂ ਤੋਂ। ਜਿੰਨਾ ਪ੍ਰਾਈਮ ਮਿਨਿਸਟਰ ਕਰਨਾ ਚਾਹੁੰਦੇ ਆ, ਓਨਾ ਹੀ ਇਹ ਬੰਦੇ ਆ ਕੇ ਫਿਰ ਬਾਹਰ ਕਿਵੇਂ ਗੱਲ ਬਣਾਈ ਇਹਨਾਂ ਨੇ? ਹਿਮਾਚਲ ਪ੍ਰਦੇਸ਼ ਦੇ ਕਾਂਗਰਸ ਦੇ ਯਾਰ, ਉਹਨਾਂ ਨੂੰ 1500 ਕਰੋੜ ਅਨਾਉਂਸ ਹੋਇਆ, ਅਗਲਿਆਂ ਨੇ ਕੋਈ ਨਹੀਂ ਕਿਹਾ, ਅਗਲੇ ਕਹਿੰਦੇ ਹੋਰ ਲਵਾਂਗੇ ਜੀ। ਕਿਸੇ ਨੇ ਕੋਈ ਗੱਲ ਕੀਤੀ? ਉੱਤਰਾਖੰਡ ਗਏ, ਗੱਲ ਕੀਤੀ? ਜੰਮੂ ਕਸ਼ਮੀਰ ਗੱਲ ਕਹੀ ਕੀਤੀ? ਯਾਰ ਇਹ ਆਪਾਂ ਕਿਉਂ ਇਹਨਾਂ ਨੇ ਫਿਰ ਅਖੇ ਉਹ ਕਹਿੰਦੇ ਜੀ ਪੰਜਾਬੀ ਨਹੀਂ ਆਉਂਦੀ ਤੁਹਾਨੂੰ, ਹਿੰਦੀ। ਪ੍ਰਾਈਮ ਮਿਨਿਸਟਰ ਕਦੇ ਯਾਰ ਇਹ ਕੰਮਾਂ 'ਚ ਇਹ ਗੱਲ ਹੋ ਸਕਦੀ ਹੈ? ਇਹ ਹੋ ਸਕਦੀ ਹੈ ਕਦੇ ਗੱਲ ਵੀ ਤੁਸੀਂ ਉੱਥੇ ਤਾਂ ਤੁਸੀਂ ਚਲੋ ਇੱਜ਼ਤ ਮਾਨ ਹੱਥ ਜੋੜ ਕੇ ਹੀ ਕਰਨਾ ਹੁੰਦਾ ਪ੍ਰਾਈਮ ਮਿਨਿਸਟਰ।
ਵੈਸੇ ਗੱਲ ਹੋਈ ਹੈ ਜੀ?
ਮੈਂ ਕਹਿੰਦਾ ਜੀ ਮੈਂ ਤਾਂ ਔਨ ਰਿਕਾਰਡ ਕਹੀ ਆ ਬਈ ਇਹ ਗੱਲ 100% ਕਹੀ ਇਹਨਾਂ ਨੇ, 100% ਕਹੀ ਮੁੰਡਿਆ ਜੀ ਨੇ ਵੀ ਸਰ ਹੱਥ ਜੋੜ ਕੇ ਵੀ ਸਰ ਪੈਸੇ ਔਰ ਬੜਾ ਦੀਜੀਏ।
ਨਹੀਂ, ਇਹ ਗੱਲ
ਇਹ ਸ਼ਬਦ 100% ਇਹਨਾਂ ਨੇ ਕਹੇ। ਤੇ ਪ੍ਰਧਾਨ ਮੰਤਰੀ ਜੀ ਨੇ ਕੀ ਕਿਹਾ? ਉਹ ਕਹਿੰਦੇ ਤੁਸੀਂ ਜਿਹੜੀ ਆਹ 1600 ਕਰੋੜ ਦੀ ਗੱਲ ਮੈਂ ਕਹੀ ਆ, ਇਹ ਤੋਂ ਇਲਾਵਾ ਤੁਸੀਂ ਸ਼ਾਇਦ ਉਹ ਗੱਲ ਮੇਰੀ ਸਮਝੇ ਨਹੀਂ, ਸੁਣੀ ਨਹੀਂ। ਇਹਨਾਂ ਨੇ ਉਹਨੂੰ ਟਵਿਸਟ ਹਿੰਦੀ ਪੰਜਾਬੀ ਦਾ ਦੇ ਦਿੱਤਾ ਬਈ ਹਰ ਮੇਰੀਆਂ ਜਿਹੜਾ ਮੈਂ ਤੁਹਾਨੂੰ ਸੁਣਾਇਆ।
ਯਾਨੀ ਉਹਨਾਂ ਨੇ ਝੂਠ ਬੋਲਿਆ ਮੁੰਡਿਆਂ ਨੇ ਬਾਹਰ ਆ ਕੇ।
ਇਹ ਸ਼ਬਦ ਮੈਂ ਵੀ ਨਹੀਂ ਵਰਤਣਾ ਚਾਹੁੰਦਾ ਵੀ ਮੈਂ ਉਸ ਗੱਲ ਨੂੰ ਫਿਰ ਅੱਗੇ ਵਧਾਊਂਗਾ। ਇਹਦਾ ਮਤਲਬ ਅਸੀਂ ਇਹ ਗੱਲਾਂ ਦੇਖੋ
ਨਹੀਂ, ਬਟ ਜਨਤਾ ਦੀ ਕਲੈਰਿਟੀ ਤਾਂ ਉਹ ਤਾਂ ਹਰ ਜਨਤਾ ਦੀ
ਪਰ ਉਹ ਹਰ ਪੀਸੀ 'ਚ ਬੋਲ ਰਹੇ ਆ।
ਤੁਸੀਂ ਕਦੇ
ਕਲੈਰਿਟੀ।
ਐਂਡ ਬਿੱਟੂ ਜੀ, ਹਰਪਾਲ ਸਿੰਘ ਚੀਮਾ ਤਾਂ ਸਿੱਧੇ ਤੌਰ ਤੇ ਆਰੋਪ ਲਗਾ ਰਹੇ ਨੇ, ਕਹਿੰਦੇ ਬੀਜੇਪੀ ਤਾਂ ਆਪਣੀ ਰਾਜਨੀਤੀ ਚਮਕਾ ਰਹੀ ਹੈ।
ਤੁਸੀਂ ਇੱਕ
ਕਹਿੰਦੇ 1600 ਕਰੋੜ ਜਿਹੜਾ ਰਿਲੀਫ ਪੈਕੇਜ ਜਿਹੜਾ ਦਿੱਤਾ ਹੈ, ਕਹਿੰਦੇ ਇਹ ਤਾਂ ਊਠ ਦੇ ਮੂੰਹ 'ਚ ਜੀਰੇ ਵਾਲੀ ਗੱਲ ਹੈ। ਉਹ ਤਾਂ ਬਾਰ-ਬਾਰ ਆਪਣੀਆਂ ਕਾਨਫਰੰਸਿਸ ਦੇ ਵਿੱਚ।
ਕਿੱਡਾ ਕੁ ਊਂਠ ਆ ਤੂੰ ਭਲਾ ਪੁੱਛੇ ਤੈਨੂੰ, ਕਿੱਡਾ ਕੁ ਤੂੰ ਊਂਠ ਆ ਤੇਰੇ ਮੂੰਹ ਤੇ ਜਿਹੜਾ ਜੀਰਾ ਇਹ ਮਾਰਦੇ ਆ ਗੱਲਾਂ ਤੁਸੀਂ।
ਅੱਛਾ,
ਤੁਹਾਡੇ ਪੱਲੇ ਹੈ ਕੁਝ ਊਂਠ ਦੀਆਂ ਗੱਲਾਂ?
ਐਥਿਕਸ ਨਹੀਂ
ਚਲੋ ਆਪਾਂ ਇੰਨਾ
ਦੇਖੋ ਇੱਕ ਗੱਲ, ਇਹ ਮਜ਼ਾਕ ਇਹਨਾਂ ਨੂੰ ਤਾਂ ਲੱਗਦਾ ਕਿਉਂਕਿ ਇਹ ਲੋਕਾਂ ਨੂੰ ਪੈਸਾ ਦੇਣਾ, ਇਹਨਾਂ ਦੇ ਹੱਥ ਨਹੀਂ ਲੱਗਣਾ।
ਹਿਮਾਚਲ ਦੇ
ਇਹਨਾਂ ਨੂੰ ਤਾਂ ਲੱਗ, ਇਹ ਕਹਿੰਦੇ ਆ ਵੀ ਲੁੱਟਣ ਨੂੰ ਸਾਡੇ ਪੈਸਾ ਕਿੰਨਾ ਨਾਲ ਆਵੇ, ਨਹੀਂ ਦੇਣਾ ਮੌਕਾ ਤੁਹਾਨੂੰ ਲੁੱਟਣ। ਜੇ ਪੈਸਾ ਜਿਹੜਾ ਵੀ ਅੱਗਾ ਪੈਸਾ ਉਹ ਲੋਕਾਂ ਦੇ ਸਕੀਮਾਂ 'ਚ ਡਾਇਰੈਕਟ ਆਊਗਾ, ਤੁਹਾਨੂੰ ਪੈਸਾ ਨਹੀਂ ਦੇਣਾ। ਤੁਸੀਂ ਕੁਛ ਕਰ ਲਓ, ਤੁਸੀਂ ਬਲੈਕਮੇਲਿੰਗ ਕਰ ਲਓ, ਤੁਸੀਂ ਕੁਛ ਕਰ ਲਓ, ਅਸੀਂ ਹੁਣ ਬੈਠੇ ਆ, 1 ਰੁਪਈਆ ਵੀ ਤੁਹਾਨੂੰ ਖਾਣ ਨੂੰ। ਤੁਸੀਂ 12,000 ਕਰੋੜ ਰੁਪਈਆ ਨਹੀਂ ਛੱਡਿਆ, ਐਂ ਪਹਿਲਾਂ ਸਕੀਮਾਂ ਖਾ ਗਏ ਲੋਕ। ਮੈਂ ਕਹਿਣਾ ਨਹੀਂ ਚਾਹੁੰਦਾ, ਪ੍ਰਾਈਮ ਮਿਨਿਸਟਰ ਸਾਹਿਬ ਨੇ ਉੱਥੇ ਕਿਹਾ ਵੀ ਬਾਰ-ਬਾਰ ਇਹ ਬਾਤ ਮਤ ਕਰੋ।
ਪਰ ਇਹ ਲੋਕ ਤਾਂ 12,000
ਹਰੇਕ ਨੇ ਇਹ ਗੱਲ ਕਹੀ, ਪੰਜਾਬੀ ਜਿਹੜਾ ਵੀ ਕਿਸਾਨ ਸੀ, ਵੀ ਰੱਬ ਦੇ ਵਾਸਤੇ ਜੀ ਪੈਸਾ ਇਹਨਾਂ ਨੂੰ ਨਾ ਦੇ ਦਿਓ। ਇੱਕ ਇੱਕ ਬੰਦੇ ਨੇ ਕਹੀ ਵੀ ਪੈਸਾ ਇਹਨਾਂ ਨੂੰ ਨਾ ਦੇ ਦਿਓ ਜੀ, ਜੇ ਸਾਨੂੰ 5 ਰੁਪਏ ਵੀ ਦੇਣਗੇ ਸਾਡੇ ਖਾਤੇ 'ਚ ਪਾਇਓ।
12,000।
ਬਿੱਟੂ ਜੀ, ਇਹ ਦੱਸੋ, ਤੁਸੀਂ ਤਾਂ ਅੰਦਰ ਸੀਗੇ, ਚਸ਼ਮਦੀਦ ਸੀਗੇ, ਯਾਨੀ ਇਹ ਗੱਲ 100% ਕ੍ਰਿਸਟਲ ਕਲੀਅਰ ਹੈ ਕਿ ਪ੍ਰਾਈਮ ਮਿਨਿਸਟਰ ਨੇ ਹਿੰਦੀ ਪੰਜਾਬੀ ਵਾਲੀ ਗੱਲ ਨਹੀਂ।
ਪੋਲੀਟੀਕਲ ਐਥਿਕ ਨਹੀਂ ਹੈਗੀ।
ਇਹ ਝੂਠ ਬੋਲਿਆ ਇਹਨਾਂ ਨੇ ਬਾਹਰ ਆ ਕੇ ਜਾਂ ਗੁੰਮਰਾਹ ਕੀਤਾ ਬੇਸ਼ੱਕ,
ਮੈਂ ਤਾਂ ਮੈਂ ਕਿਹਾ 100% ਬਈ ਇਹਨੂੰ ਪ੍ਰਾਈਮ ਮਿਨਿਸਟਰ ਦਾ ਇਹਨਾਂ ਦਾ ਇੱਕੋ ਹੀ ਆ ਵੀ ਸਿੱਖਾਂ ਤੋਂ ਦੂਰ ਕਿਵੇਂ ਰੱਖੀਏ। ਇਹ ਗੱਲ ਇਹ ਬਹੁਤ ਚੰਗੀ ਤਰ੍ਹਾਂ ਇਹ ਮੈਨੂਫੈਕਚਰ ਕਰਕੇ ਲਿਆਉਂਦੇ ਆ, ਇਹ ਪੂਰੀ ਗੁੰਮਰਾਹ ਕਰਕੇ।
ਗੁੰਮਰਾਹ ਕਰ।
ਇਹੀ ਗੱਲ ਚਰਨਜੀਤ ਚੰਨੀ ਨੇ ਕੀਤੀ ਵੀ ਉਹਨਾਂ ਨੂੰ ਰੋਕ ਕੇ ਦੂਰ ਕੀਤਾ। ਇਹ ਹੁਣ ਅਸੀਂ ਬੈਠੇ ਆ ਪੰਜਾਬ ਦੇ, ਇਹ ਇੰਨਾ ਕੁ ਤਾਂ ਕਰ ਨਹੀਂ ਸਕੇ। ਅਸੀਂ ਪ੍ਰਾਈਮ ਮਿਨਿਸਟਰ ਨੂੰ ਬੇਨਤੀ ਕੀਤੀ ਪੰਜਾਬ ਦੇ ਲਈ, ਉਹਨਾਂ ਦੇ ਮਨ 'ਚ ਉਹ ਕਹਿੰਦੇ ਯਾਰ ਮੈਂ ਪੰਜਾਬ ਲਈ ਹਮੇਸ਼ਾ ਕਰਨਾ ਚਾਹੁੰਦਾ, ਜਾਣਾ ਚਾਹੁੰਦਾ ਪੰਜਾਬ। ਫੇਰ ਹੋਰ ਕੀਤੀ ਫਲੱਡ ਦੀ ਗੱਲ ਉਹਨਾਂ ਨੇ ਕਿਸੇ ਨੇ ਦੇਖੋ ਉਹ ਕਹਿੰਦੇ 94 ਚ, 95, 96 ਜਦੋਂ ਫਲੱਡ ਆਇਆ, ਮੈਂ ਇੱਥੇ Gurdaspur ਸੀ, ਮੈਂ ਐਜ਼ ਏ ਪਾਰਟੀ ਪ੍ਰਚਾਰਕ ਸੀ ਇੱਥੇ।
flood ਪ੍ਰਚਾਰਕ
ਮੈਨੂੰ ਪੰਜਾਬ ਦਾ ਕੀ ਨਹੀਂ ਪਤਾ, ਮੈਨੂੰ ਪੰਜਾਬ ਦਾ, ਮੇਰੇ ਤੋਂ ਪੰਜਾਬ ਦਾ ਲਈ ਮੈਂ ਪ੍ਰਧਾਨ ਮੰਤਰੀ ਦੇਸ਼ ਦਾ, ਮੈਂ ਪੰਜਾਬ ਦਾ ਸਭ ਤੋਂ ਵੱਧ ਕਰਨਾ ਚਾਹੁੰਦਾ। ਪਰ ਇਹਨਾਂ ਨੂੰ ਪਤਾ ਇਹ ਗੱਲ, ਇਹ ਜ਼ਹਿਰ ਘੋਲਦੇ ਆ ਦੁਬਾਰਾ ਪੰਜਾਬੀ ਹਿੰਦੀ ਦੀ ਗੱਲ ਬਣਾਤੀ। ਇੱਕ ਦੇਸ਼ ਦਾ ਪ੍ਰਾਈਮ ਮਿਨਿਸਟਰ ਉਹ ਇਹੋ ਜਿਹੀ ਗੱਲ, ਤੁਸੀਂ ਐਥਿਕਸ, ਮਤਲਬ ਇਹ ਗੱਲ ਹੈ ਕਰਨ ਵਾਲੀ? ਤੇ ਚਲੋ ਇਹ ਮੁੰਡੀਆਂ ਨਹੀਂ ਕਿਉਂ ਕਹੀ? ਕਿਉਂਕਿ ਜਿਸ ਥੋੜੇ ਜਿਹੇ ਵੀ ਜਿਹੜਾ ਸਿਆਣਾ ਬੰਦਾ ਹੈ, ਨਾਲ ਜਿਹੜੇ ਮੰਤਰੀ ਸੀ ਖੁੰਡੀਆਂ ਸਾਹਿਬ, ਉਹਨਾਂ ਨੇ ਕਿਉਂ ਨਹੀਂ ਕਹੀ? ਅਮਨ ਅਰੋੜਾ ਜੀ ਮਿਲੇ, ਉਹਨਾਂ ਨੇ ਕਿਉਂ ਕਹੀ? ਇੱਕ ਜੂਨੀਅਰ ਬੰਦਾ ਜਿਹੜਾ ਉਹ ਕੀ ਕਹਿੰਦੇ ਹੁੰਦੇ ਆ, ਉਹ ਜਿਹੜੇ ਪਪਟ, ਉਹ ਨਹੀਂ, ਹਿੰਦੀ ਚ ਕੀ ਕਹਿੰਦੇ ਉਹਨੂੰ, ਕਠਪੁਤਲੀ, ਉਹ ਕਠਪੁਤਲੀ ਉਹ ਜੂਨੀਅਰ ਬੰਦਾ ਹੀ ਬਣ ਸਕਦਾ ਸੀ। ਉਹਨੂੰ ਤੁਣਕਾ ਮਾਰ ਕੇ ਨਚਾਇਆ ਵੀ ਆ ਜਾ ਪੁੱਤ, ਤੈਨੂੰ ਹੋਰ ਮਹਿਕਮਾ ਦਵਾਂਗੇ।
ਇੰਟੈਂਸ਼ਨਲ।
ਉਹ ਬਸ ਹੁਣ ਕੀ ਕਰੀ।
ਇੱਕ ਬਿੱਟੂ ਜੀ, ਤੁਸੀਂ ਜਦੋਂ ਹੜ੍ਹ ਆਏ ਆ, ਉਦੋਂ ਸ਼ੁਰੂ 'ਚ ਇੱਕ ਗੱਲ ਕੀਤੀ ਸੀ ਵੀ ਜੇ ਹਰਿਆਣੇ ਨੂੰ ਪਾਣੀ ਉਦੋਂ ਰਿਲੀਜ਼ ਕਰ ਦਿੰਦੇ 4500 ਕਿਊਸਿਕ ਜਿੰਨਾ ਵੀ ਸੀਗਾ, ਵੱਡਾ ਵੱਡੀ
ਜੀ ਬਿੱਟੂ ਸਾਹਿਬ, ਸੱਚੀ ਸੱਚੀ ਦੱਸਿਓ ਜ਼ਰੂਰ।
ਦੇਖੋ ਮੇਰੀ ਆਦਤ ਆ, ਮੈਂ ਕਈ ਵਾਰ ਕਰ ਦਿੰਦਾ ਗੱਲ ਬਸ।
ਕੁਆਂਟੀਟੀ ਬਹਾਲ। ਹਾਂ, ਪਰ ਉਹ ਤਾਂ ਬਾਅਦ ਚ ਬੀਬੀਐਮਬੀ ਚੇਅਰਮੈਨ ਨੇ ਵੀ ਕਹਿਤਾ ਵੀ ਉਹਨਾਂ ਨਹੀਂ ਫਰਕ ਉਹਦੀ ਤੁਹਾਡੀ ਗੱਲ ਦੀ ਕੀ ਜਸਟੀਫਿਕੇਸ਼ਨ?
ਇੱਕ ਇਹਦੀ ਗੱਲ ਦਾ ਮੈਂ ਜਵਾਬ ਦਿੰਦਾ। ਦੇਖੋ ਨਹੀਂ, ਇੱਕ ਮਿੰਟ, ਮੈਂ ਉਸ ਗੱਲ ਦਾ ਤੁਹਾਡਾ ਜਵਾਬ। ਦੇਖੋ ਹਰਿਆਣੇ ਵਾਲੇ ਕਿੰਨੇ ਸਿਆਣੇ ਨੇ, ਕਿੰਨੇ ਸਿਆਣੇ ਨੇ, ਆਪਣੇ ਵਾਲੇ ਰੋਕਦੇ ਆ। ਉਹਨਾਂ ਨੇ ਕਿਸਾਨ ਐਜੀਟੇਸ਼ਨ 'ਚ ਜੇ ਐਮਐਸਪੀ ਦਾ ਰੌਲਾ ਸੀ, ਅਡਾਨੀ ਅੰਬਾਨੀ ਦਾ ਰੌਲਾ ਸੀ ਜਾਂ ਜਿਹਦਾ ਵੀ ਸੀ, ਉਹ ਹਰਿਆਣੇ ਵਾਲਿਆਂ ਦਾ ਵੀ ਸੀ ਨਾ, ਆਪਣੇ ਨਾਲ ਸੇਮ ਹੀ ਆ ਹਰਿਆਣਾ ਪੰਜਾਬ। ਉਹਨਾਂ ਨੇ ਉਹ ਬਿੱਲ ਵੀ ਕਰ ਲਏ, ਉਹਨਾਂ ਨੇ ਉਹ ਬਿੱਲ ਵੀ ਮਾਫ ਪਿੱਛੇ ਕਰਾ ਲਏ ਤੇ ਸਰਕਾਰ ਵੀ ਬੀਜੇਪੀ ਦੀ ਬਣਾ ਲਈ। ਨਜ਼ਾਰੇ ਲੈਂਦੇ ਆ ਕਿ ਨਹੀਂ ਲੈਂਦੇ? ਹਰ ਚੀਜ਼ ਉਹਨਾਂ ਨੂੰ ਮਿਲਦੀ ਆ। ਅਸੀਂ ਮਗਰ ਲੱਗ ਕੇ, ਇਹੋ ਜਿਹੇ ਕਠਪੁਤਲੀਆਂ ਦੇ ਮਗਰ ਲੱਗ ਕੇ ਅਸੀਂ ਨਹੀਂ, ਉਹ ਮੈਂ ਆਉਣਾ ਉਸ ਤੇ।
ਨਹੀਂ, ਤੁਹਾਡਾ ਸਵਾਲ ਉਹ ਸੀਗਾ ਵੀ ਜਿਹੜਾ ਤੁਸੀਂ ਪਾਣੀ ਛੱਡਿਆ ਹੁੰਦਾ ਤਾਂ ਹੁਣ ਏਦਾਂ ਹਰਿਆਣਾ ਕੋਆਪਰੇਟ ਕਰਦਾ, ਉਹ ਕੀ ਆ?
ਦੇਖੋ ਦੇਖੋ ਦੇਖੋ, ਉਹ
ਤੇ ਬੀਬੀਐਮਬੀ ਚੇਅਰਮੈਨ ਕਹਿ ਰਿਹਾ ਵੀ ਉਸ ਪਾਣੀ ਛੱਡਣ ਨਾਲ ਬਿਲਕੁਲ ਕੋਈ ਫਰਕ ਨਹੀਂ ਸੀ ਪੈਣਾ।
ਮੈਂ ਤਾਂ ਇੱਕ ਭਾਈਚਾਰਕ ਸਾਂਝ ਦੀ ਗੱਲ ਕੀਤੀ।
ਤੇ ਭਾਈਚਾਰਾ ਦਿਸੀ ਜਾਂਦਾ, ਉਹ ਲੋਕਾਂ 'ਚ ਤਾਂ ਹੈਗਾ ਹੀ ਹੈ। That was between the government and government.
ਮੈਂ ਸੁਣਨਾ ਸਹਿਮਤ ਹਾਂ 100%। ਮੈਂ ਉਸ ਗੱਲ ਤੇ ਬਾਹਲਾ, ਮੇਰਾ ਮਤਲਬ ਇੰਨਾ ਸੀ ਵੀ ਅੱਜ ਇਹ ਜਿਹੜਾ ਮਾਣੋ ਤੇ ਨਹੀਂ ਹੋ ਰਹੇ ਆ, ਕਈ ਵਾਰ ਉਤਲੀਆਂ ਤਾਕਤਾਂ ਵੀ ਹੁੰਦੀਆਂ।
ਕਈ ਵਾਰ ਉਤਲੀਆਂ ਤਾਕਤਾਂ ਵੀ ਹੁੰਦੀਆਂ ਏ, ਉਹਨਾਂ ਨੂੰ ਵੀ ਮਨਾ ਕੇ ਰੱਖਣਾ, ਮਨਾ ਕੇ ਚੱਲਣਾ ਚਾਹੀਦਾ। ਕੱਲਾ ਇੰਨਾ ਹੰਕਾਰ 'ਚ ਨਹੀਂ ਹੋਣਾ ਚਾਹੀਦਾ ਵੀ ਲੈ ਤੈਨੂੰ ਮੈਂ ਪੀਣ ਨੂੰ ਵੀ ਪਾਣੀ ਨਹੀਂ ਦਿੰਦਾ। ਤੁਸੀਂ, ਮੈਂ ਉਸ ਲਹਿਜੇ ਨਾਲ ਗੱਲ ਕੀਤੀ ਸੀ। ਪਰ ਅੱਜ ਫੇਰ ਪੰਜਾਬ ਦੇ ਲਈ ਹਰ ਸੂਬਾ ਖੜਾ ਏ ਤੇ ਹਰ ਸੂਬੇ ਦੇ ਮੁੱਖ ਮੰਤਰੀ ਉਰੇ ਲਾਈਨ ਲਾ ਕੇ ਖੜੇ ਹੋਣਗੇ ਪੰਜਾਬ ਦੇ ਲਈ ਸੇਵਾ ਕਰਨ ਲਈ। ਵੋਟ ਪਾਉਣਾ ਤਾਂ ਫਿਰ ਵੀ ਉਹਨਾਂ ਦਾ ਅਧਿਕਾਰ ਆ। ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਮੈਂ ਇੰਨਾ ਉਦੋਂ ਮੇਰੇ ਮਨ ਨੂੰ ਜਦੋਂ ਮੈਂ ਸ਼ਿਵਰਾਜ ਚੌਹਾਨ ਜੀ ਜਿੱਦਣ ਮੇਰੇ ਨਾਲ ਆਏ, ਮੈਂ ਉਹਨਾਂ ਨਾਲ ਆਇਆ ਤੇ ਇੱਕ ਟਰੱਕ ਸੇਵਾ ਵਾਲਿਆਂ ਦਾ, ਟਰੱਕ ਵਾਲਿਆਂ ਨੌਜਵਾਨ ਸਾਡੇ ਸਾਰੇ ਦਮਾਲੇ ਬੰਨੇ ਹੋਏ ਨੌਜਵਾਨ ਸਰੂਪ ਸਿੱਖ ਹੋਣ। ਮੈਂ ਕਿਹਾ ਲੈ ਵੀ ਇਹ ਸਾਨੂੰ ਕਹਿਣਗੇ ਵੀ, ਕਿਉਂਕਿ ਅਸੀਂ ਗੱਡੀਆਂ ਵਿੱਚ ਖੜੀਆਂ ਸੀ, ਉਹ ਉੱਤਰ ਕੇ ਖੇਤਾਂ 'ਚ ਗਏ ਹੋਏ ਸੀ ਦੇਖਣ। ਮੈਂ ਕਿਹਾ ਇਹ ਕਹਿਣਗੇ ਵੀ ਲੈ ਆ ਕੇ ਤੁਸੀਂ ਰਾਹ ਰੋਕਿਆ। ਉਹ ਕੀ ਹੋਇਆ, ਜਦੋਂ ਅਸੀਂ ਗਏ ਉੱਤਰ ਕੇ, ਮੈਂ ਉਹਨਾਂ ਦੇ ਮੈਂ ਮੂਹਰੇ ਚਲਾ ਗਿਆ। ਮੈਂ ਕਿਹਾ ਯਾਰ ਬਾਹਰੋਂ ਆਏ ਆ ਮਿਨਿਸਟਰ, ਕੋਈ ਇਹੋ ਜਿਹੀ ਗੱਲ ਨਾ। ਉਹ ਅੱਗਿਓਂ ਪਤਾ ਕੀ ਕਹਿ ਰਿਹਾ ਸਾਰੇ ਦੇ ਸਾਰੇ, ਉਹ ਮੋਦੀ ਤੋਂ ਟਵੀਟ ਕਰਾ ਦਿਓ। ਮਤਲਬ ਪੰਜਾਬ ਦੇ ਨੌਜਵਾਨ, ਚਾਹੇ ਉਹ ਸਿੱਖ ਆ ਚਾਹੇ ਕੋਈ ਆ, ਉਹਦੇ ਮਨ 'ਚ ਮੋਦੀ ਦੇ ਪ੍ਰਤੀ ਯਕੀਨ ਆ ਵੀ ਟਵੀਟ। ਮੈਂ ਕਿਹਾ ਯਾਰ ਟਵੀਟ ਨਾਲ ਕੀ ਹੁੰਦਾ, ਕੱਲਾ ਟਵੀਟ ਕੀ ਕਰੂਗਾ? ਉਹ ਕਹਿੰਦੇ ਜੀ ਨਹੀਂ, ਕੱਲਾ ਟਵੀਟ ਆ ਜਿਹੜਾ ਅਫਗਾਨਿਸਤਾਨ ਲਈ ਹੋ ਗਿਆ, ਫਤਿਹ ਹੋ ਗਿਆ ਕੰਮ। ਮੈਂ ਕਿਹਾ ਟਵੀਟ ਨਹੀਂ, ਪ੍ਰਾਈਮ ਮਿਨਿਸਟਰ ਸਾਹਿਬ ਆਉਣਗੇ, ਸਭ ਕੁਝ ਆਪਣਾ ਹੱਕ ਲੈਣਾ ਹੈ। ਇਸ ਕਰਕੇ ਹੁਣ ਦੇਸ਼ ਦੇ ਪ੍ਰਧਾਨ ਮੰਤਰੀ 29 ਤੱਕ ਮੋਦੀ ਜੀ ਨੇ, ਇਹਨਾਂ ਦੇ ਪਿੱਛੇ ਲੱਗ ਕੇ ਅਸੀਂ ਆਪਣਾ ਨੁਕਸਾਨ ਕਰਾਈ ਜਾਣਾ, ਇਹਨਾਂ ਦੇ ਪਿੱਛੇ ਲੱਗ ਕੇ। ਇੱਕ ਗੱਲ ਮੈਂ ਹੋਰ ਭਗਵੰਤ ਮਾਨ ਸਾਹਿਬ ਤੁਹਾਨੂੰ ਕਹਿਣਾ, ਤੁਸੀਂ ਮਾੜਾ ਮੋਟਾ ਬੰਦੇ ਦੇ ਪੁੱਤ ਬਣੋ, ਤੁਸੀਂ ਮਾੜਾ ਮੋਟਾ ਸੁਧਰੋ। ਠੀਕ ਆ, ਮੇਰੇ ਨਾਲ ਰਹੇ ਹੋ 10 ਸਾਲ, ਮੈਨੂੰ ਪਤਾ ਸਾਲ ਬਾਅਦ ਤੁਹਾਡੀ ਓਵਰਹਾਲ ਤੁਹਾਡਾ ਸਰੀਰ ਮੰਗਦਾ ਏ, ਪਰ ਇੰਨੀ ਵੀ ਮੈਂ ਚੰਗੀ ਆਪਣੀ ਮਾੜੀ ਮੋਟੀ ਨਾਲ ਦਿਆਂ ਨੂੰ ਸਲਾਹ ਦਿੰਦਾ, ਚੀਫ ਸੈਕਟਰੀ ਤੇ ਇਹਨਾਂ ਦੇ ਹੋਰ ਅਫਸਰਾਂ ਨੂੰ, ਮਾੜੀ ਮੋਟੀ ਚੰਗੀ ਲੈ ਦਿਆ ਕਰੋ। ਸਰਕਾਰ ਨੂੰ ਬੜਾ ਫਾਇਦਾ ਏ ਠੇਕਿਆਂ ਦੇ ਵਿੱਚ, ਬੜੀ ਵਧੀਆ ਵਧੀਆ ਅੱਜ ਕੱਲ੍ਹ ਤਾਂ ਡਿਸਟਿਲਰੀਆਂ, ਕਿਤੋਂ ਚੰਗੀ ਪਿਲਾ ਦਿਆ ਕਰੋ ਜੇ ਪੀਣੀ ਆ। ਉਦੋਂ ਬਾਅਦ ਕਾਹਨੂੰ ਡ੍ਰਿਪ ਲਵਾ ਕੇ ਆ ਉਹ ਵੀ ਇੱਥੇ ਜਲੂਸ ਕਢਾਉਂਦੇ ਹੋ ਆਪਣੇ ਚੀਫ ਮਿਨਿਸਟਰ ਦਾ, ਨਾਲੇ ਘਰ ਦੀ ਘਰ ਘਰ 'ਚ ਰਹਿ ਜਾਊਗੀ। ਤੇ ਚੀਫ ਮਿਨਿਸਟਰ ਸਾਹਿਬ ਬਾਹਲੀਆਂ ਤੁਸੀਂ ਨਾ ਹੁਣ ਟੀਚਰਾਂ ਕਰਨ ਜੋਗੇ ਰਹੇ ਨਹੀਂਗੇ, ਕਿਉਂਕਿ ਤੁਸੀਂ ਆਪ ਇੱਕ ਮਜ਼ਾਕ ਬਣ ਚੁੱਕੇ ਹੋ, ਮਜ਼ਾਕ ਦੇ ਪਾਤਰ ਬਣ ਚੁੱਕੇ ਹੋ। ਇਸ ਕਰਕੇ ਹੁਣ ਤੁਸੀਂ ਬੋਲਣ ਜੋਗੇ ਨਹੀਂ ਰਹੇ। ਇਸ ਕਰਕੇ ਹੁਣ ਆਪਣਾ ਢਕੇ ਰਿਹਾ ਕਰੋ। ਜੋ ਤੁਸੀਂ ਇਸ ਵਾਰ ਕੀਤਾ ਏ ਉਹ ਸਭ ਨੂੰ ਪਤਾ ਹੈ। ਫਿਰ ਤਾਂ ਤੁਹਾਨੂੰ ਬੜੇ ਦੂਜੇ ਦਿਨ ਤੁਸੀਂ ਜਿੱਦਣ ਤੁਹਾਡੇ ਮਾੜਾ ਜਿਹਾ ਚੜ ਜਾਂਦੇ ਆ ਉਦਣ ਕੋਈ ਚਲੋ ਕਿਹੜੀ ਬਿਮਾਰੀ ਸੀ ਤੁਹਾਨੂੰ ਦੱਸੋ ਤਾਂ, ਕਿਹੜੀ ਬਿਮਾਰੀ ਸੀ ਤੁਹਾਨੂੰ ਦੱਸੋ, ਇਹੋ ਜਿਹੀ ਕਿਹੜੀ ਬਿਮਾਰੀ ਹੈ ਜਿਹੜੀ ਤੁਹਾਨੂੰ ਹਸਪੀਟਲ ਲਿਜਾਣਾ ਪੈਂਦਾ ਏ ਤੇ ਦੂਜੇ ਤੀਜੇ ਦਿਨ ਘੋੜੇ ਵਰਗੇ ਹੋ ਜਾਂਦੇ ਹੋ? ਨਾ ਕੋਈ ਦੱਸਦਾ ਫੀਵਰ ਆ, ਨਾ ਕੋਈ ਦੱਸਦਾ ਕਿਤੇ ਹੋਰ ਅਸਰ ਆ। ਇੱਕੋ ਚੀਜ਼ ਦਾ ਤੁਹਾਡਾ ਹੈ ਵੀ ਨੀਟ ਪੀਂਦੇ ਹੋ, ਜਦੋਂ ਉਹਦਾ ਅਸਰ ਥੋੜਾ ਠੀਕ ਹੋ ਜਾਂਦਾ। ਇਸ ਕਰਕੇ ਪੰਜਾਬ ਨੇ ਤੁਹਾਨੂੰ ਵਿਸ਼ਵਾਸ ਕਰਕੇ ਬਹੁਤ, ਮੈਂ ਸਮਝਦਾ ਪੀਣੀ ਕੋਈ ਮਾੜੀ ਨਹੀਂ, ਪੰਜਾਬੀ ਕਦੇ ਨਹੀਂ ਕਹਿੰਦੇ।
ਪਰ ਹਾਂ, ਨੀਟ ਨਾ ਪੀਣ, ਪੀਣ ਜ਼ਰੂਰ, ਪਰ ਪੀਣ ਜ਼ਰੂਰ। ਆ ਜਿਹੜਾ ਇਹ ਇੱਕ ਵਾਰ ਪਹਿਲਾਂ ਕਹਿੰਦੇ ਸੀ CM ਵੀ ਕਈ ਵਾਰ ਡੀਜੀਪੀ, ਚੀਫ ਸੈਕਟਰੀ ਤੇ CM ਤਿੰਨੋਂ ਹੀ ਕਹਿੰਦੇ 7 ਵਜੇ ਤੋਂ ਬਾਅਦ ਇੰਨੀ ਪੀ ਲੈਂਦੇ ਜੇ ਪਾਕਿਸਤਾਨ ਹਮਲਾ ਕਰਦੇ ਪਤਾ ਨਹੀਂ ਲੱਗਣਾ। ਇਸ ਕਰਕੇ ਇਹ ਵੀ ਉਹੀ ਹਾਲਾਤ ਨੇ ਵੀ ਜਦ ਹੜ੍ਹ ਆਉਂਦੇ ਆ ਜਾਂ ਹੋਰ ਆਉਂਦਾ, ਜਨਾਬ ਨੂੰ ਪਤਾ ਨਹੀਂ ਲੱਗਦਾ। ਇਸ ਕਰਕੇ ਭਗਵੰਤ ਮਾਨ ਸਾਹਿਬ, ਥੋੜੀ ਬਹੁਤੀ ਆਪਣੀ ਭਗਤ ਸਿੰਘ ਵਾਲੀ ਜਿਹੜੀ ਪੱਗ ਬੰਨੀ ਆ ਨਾ, ਮਾੜੀ ਮੋਟੀ ਉਹਦੀ ਇੱਜ਼ਤ ਰੱਖੋ, ਉਹਨੂੰ ਯਾਦ ਰੱਖੋ। ਧੰਨਵਾਦ।
ਬਿੱਟੂ ਜੀ, ਬਿੱਟੂ ਜੀ, ਬਿੱਟੂ ਜੀ, ਇੱਕ ਸਵਾਲ ਦਾ ਜਵਾਬ ਦਿਓ। ਬਿੱਟੂ ਜੀ, ਬਿੱਟੂ ਜੀ, ਬਾੜ ਕਰਕੇ ਰੇਲ ਵਿਭਾਗ ਨੂੰ ਵੀ ਕਾਫੀ ਫਰਕ ਪਿਆ। ਤੁਸੀਂ ਖੁਦ ਮੁਆਇਨਾ ਕੀਤਾ ਜਾ ਕੇ ਚੱਕੀ ਪੁਲ ਦਾ, ਕਿਉਂਕਿ ਜੰਮੂ ਸੈਕਸ਼ਨ ਪੂਰਾ ਬੰਦ ਹੋ ਗਿਆ ਸੀਗਾ, ਕਈ ਟ੍ਰੇਨਾਂ ਕੈਂਸਲ ਕੀਤੀਆਂ ਗਈਆਂ ਸੀ। ਹੁਣ ਤੱਕ ਰੇਲ ਵਿਭਾਗ ਦਾ ਕਿੰਨਾ ਕੁ ਨੁਕਸਾਨ ਹੋਇਆ ਇਸ ਨੂੰ ਲੈ ਕੇ?
ਦੇਖੋ, ਇਹ ਸੈਕਸ਼ਨ ਆ ਜਿਹੜਾ ਜੰਮੂ ਵਾਲਾ, ਤਿੰਨ ਜਗ੍ਹਾ ਤੇ ਸਾਡਾ ਨੁਕਸਾਨ ਹੋਇਆ। ਤਿੰਨ ਜਗ੍ਹਾ ਤੇ ਜਿਹੜੀ ਉਹ ਲਾਈਨ ਆ ਉਹਦਾ ਨੁਕਸਾਨ ਹੋਇਆ, ਉਹ ਬੰਦ ਬੰਦ ਰਹੂਗੀ। ਪਰ ਡਬਲ ਲਾਈਨ ਆ ਜਿਹੜੀ ਅਪਸਟ੍ਰੀਮ ਵਾਲੀ ਆ, ਡਾਊਨ ਸਟ੍ਰੀਮ ਵਾਲੀ ਜਿਹੜੀਆਂ ਸਾਡੀਆਂ ਲਾਈਨ ਆ, ਉੱਤੇ ਸਾਡਾ ਨੁਕਸਾਨ ਹੋਇਆ ਹੈ। ਪਰ ਉਹਦੇ ਵਿੱਚ ਯਾਤਾਯਾਤ 'ਚ ਨਹੀਂ ਕੋਈ ਫਰਕ, ਟ੍ਰੇਨਾਂ ਜਿਹੜੀਆਂ ਸਾਰੀਆਂ ਟਾਈਮਲੀ ਚੱਲ ਰਹੀਆਂ। ਮੈਂ ਤਾਂ ਰੱਬ ਨੂੰ ਜਲਦੀ ਤੋਂ ਜਲਦੀ ਕਹਿਣਾ ਦਿਨ ਨਿਕਲਣ, ਕਿਉਂਕਿ ਬਹੁਤ ਵੱਡੇ ਪ੍ਰੋਜੈਕਟ ਅਸੀਂ ਅਨਾਉਂਸ ਕਰਨੇ ਸੀ ਰੇਲਵੇ ਦੇ ਪੰਜਾਬ ਲਈ ਜਿਹੜੇ 40-50 ਸਾਲ ਤੋਂ ਰੁਕੇ ਹੋਏ ਆ। ਜਦੋਂ ਆ ਥੋੜਾ ਬਹੁਤਾ ਹੋਰ ਇਹ ਹੜ੍ਹ ਦਾ ਕੰਮ ਰੁਕੇ। ਪਰ ਮੈਂ ਬਾਰ-ਬਾਰ ਕਹਿਣਾ ਫੇਰ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਛੱਡੀ ਜਾਊਗੀ। ਮੈਂ ਇਹ ਵਿਸ਼ਵਾਸ ਨਾਲ ਕਹਿਣਾ, ਜ਼ਿੰਮੇਵਾਰੀ ਨਾਲ ਕਹਿਣਾ, ਪਰ ਪੰਜਾਬ ਨੂੰ ਇਹੋ ਜਿਹੇ ਬੰਦੇ ਇਹਨਾਂ ਤੋਂ ਬਚਣਾ ਚਾਹੀਦਾ ਜਿਹੜੇ ਸਿਰਫ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਦੇਸ਼ ਦਾ ਦੁਸ਼ਮਣ ਬਣਾਉਂਦੇ ਆ। ਇਹਨਾਂ ਦੀ ਇੱਕੋ ਹੀ ਜ਼ੋਰ ਰਹਿੰਦਾ ਵੀ ਕਿਵੇਂ ਪੰਜਾਬ ਨੂੰ ਦਿੱਲੀ ਨਾਲ ਲੜਾਈਏ, ਹੋਰ ਇਹਨਾਂ ਦਾ ਕੋਈ ਕੰਮ ਨਹੀਂ। ਬਾਕੀ ਸੂਬੇ ਸਾਰੇ ਮੌਜ ਕਰ ਰਹੇ ਆ, ਆਰਾਮ ਕਰ ਰਹੇ ਆ, ਪਰ ਇਹ ਸਾਡੇ ਪੋਲੀਟੀਕਲ ਲੀਡਰ ਨੇ ਜਿਹੜੇ ਆਮ ਆਦਮੀ ਵਾਲੇ, ਕਾਂਗਰਸ ਵਾਲੇ, ਇਹਨਾਂ ਦਾ ਇੱਕੋ ਮਕਸਦ ਆ ਵੀ ਕਿਵੇਂ ਦਿੱਲੀ ਦੇ ਨਾਲ ਲੜਾ ਕੇ ਪੰਜਾਬ ਨੂੰ ਰੱਖੀਏ। ਰੱਬ ਜਾਣੇ ਇਹਨਾਂ ਨੂੰ ਕੀ ਲੱਭਦਾ ਇਹ ਚੋਂ ਕੀ ਨਹੀਂ ਲੱਭਦਾ, ਪਰ ਤੁਹਾਨੂੰ ਇਹ ਗੱਲ ਸਮਝਣੀ ਪਊਗੀ। ਬਾਰ ਮੈਂ ਲੋਕਾਂ ਨੂੰ ਮੈਂ ਇਸ ਗੱਲ ਤੇ ਤਾਂ ਜ਼ੋਰ ਦੇ ਰਿਹਾ ਕਿ ਬਹੁਤ ਨੁਕਸਾਨ ਆਪਾਂ ਕਰਾ ਲਿਆ, ਬਾਕੀ ਸੂਬੇ ਬੜੇ ਅੱਗੇ ਨੇਗੇ। ਆਪਾਂ ਇਹ ਲੀਡਰਾਂ ਦੀਆਂ ਗੱਲਾਂ ਤੋਂ ਬਚੀਏ। ਮਾੜੀ ਜੀ ਗੱਲ ਕਹਿ ਕੇ ਆਪਾਂ ਨੂੰ ਇਹ ਨੁਕਸਾਨ ਕਰਾਉਂਦੇ ਆ। ਪੰਜਾਬੀ ਹਿੰਦੀ ਦੀ ਗੱਲ ਕਰਤੀ, ਪਹਿਲਾਂ ਹੋਰ ਕਰਤੀ। ਇਸ ਕਰਕੇ ਕੋਈ ਵੀ ਇਸ ਪੱਗ ਨੂੰ ਕਦੇ ਵੀ ਕੋਈ ਤਾਕਤ ਆ ਜਿਹੜੀ ਰੋਕ ਨਹੀਂ ਸਕਦੀ। ਇਹ ਪੱਗ ਨੇ ਐਸੇ ਹੀ ਖਾਲਸੇ ਦੇ ਜਾਹੋ ਜਲਾਲ ਚ ਰਹਿਣਾ, ਪਰ ਆਪਾਂ ਦੇਸ਼ ਦੇ ਨਾਲ ਜੁੜ ਕੇ ਰਹਿਣਾ। ਦੇਸ਼ ਦੀ ਪੰਜਾਬ ਤਾਕਤ ਆ ਤੇ ਦੇਸ਼ ਜਿਹੜਾ ਹੈ ਉਹ ਪੰਜਾਬ ਨਾਲ ਆ। माँ एक ऐसी है, मैं समझता हूँ, जो अपने आप से पहले अपने बच्चों के लिए जीती है। तो अगर उस माँ जो ये चीज कह रहा है, उसको किसी और की इज्जत तो कहाँ होगी? जो माँ की इज्जत नहीं कर सकता, वो कभी भी किसी की ना इज्जत कर सकता है, ना मेरे ख्याल से उसे कोई भी किसी भी चीज पे, किसी भी कसौटी पे मैं समझता हूं वो कभी भी कामयाब नहीं हो सकता।
ਬਿੱਟੂ ਜੀ, ਬਿੱਟੂ ਜੀ,
वो देखो, कांग्रेस जो है ना, इस बार बहुत ही हताश है और कांग्रेस, मतलब कांग्रेस हर वक्त चाहती है, क्योंकि उनके जो बयान आ रहे हैं, जो नेपाल में हुआ है या और कहीं हो रहा है, उनकी यही कोशिश है भी किस तरीके से हम देश में कोई ना कोई चिंगारी लगा के आग लगा सकें। यहां तक कांग्रेस पार्टी ताकत के लिए, सत्ता के लिए यहां तक वो बौखलाहट में आ चुकी है।
ਸਰ।